ਬਈ ਦਰਿਆ ਦਾ ਪਾਣੀ ਇੱਧਰ ਵੀ ਆਉਂਦਾ ਹੁੰਦਾ ਨਾ
ਇੱਧਰ ਆਣਾ ਨਾ, ਇੱਧਰ ਆਣਾ ਨਾ।
ਆ ਸਿੱਧੇ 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 ਸਿੱਧੇ।
ਬਈ, ਇੱਥੋਂ ਤੱਕ ਆਉਂਦਾ ਹੋਣਾ ਨਾ ਦਰਿਆ ਦਾ ਪਾਣੀ।
ਇਹ ਦਰਿਆ ਹੀ ਆ ਸਾਰਾ।
ਕੀ ਤਾਂ ਸਾਡੇ ਘਰਾਂ ਕੋਲੇ ਆ ਜਾਂਦਾ।
ਜਿੱਥੇ ਬੈਠੇ ਤਾਂ ਮੰਜੇ ਤੇ ਆਪਣੇ
ਤੂੰ ਵੀ ਫੋਟੋ
ਹਾਂ
ਉੱਥੋਂ ਤੱਕ ਆਉਂਦਾ, ਫੁੱਲ ਹੁੰਦਾ।
ਬਹੁਤ ਪਿੰਡ 'ਚ ਨਹੀਂ ਆਉਂਦਾ ਗਾਂ, ਬੰਨ ਤੋਂ ਬਾਹਰ ਨਹੀਂ ਆਉਂਦਾ। ਆਹ ਸਾਰਾ ਦਰਿਆ ਵਾ।
ਠੀਕ ਆ।
ਉਹ ਵੇ ਕਿੰਨਾ ਜੰਗਲ ਏ।
ਹਾਂ ਇੱਥੇ ਉਹ ਡੂੰਘਾ
ਉਹ ਨਾ ਹੋਵੇ ਆਪਣੀ ਕੋਈ ਦੂਜਾ, ਮੇਰੀ ਗੱਲ ਸੁਣ, ਉਹ ਨਾ ਹੋਵੇ ਕੋਈ ਆਪਣਾ ਮੋਟਰਸਾਈਕਲ ਚੱਕ ਕੇ ਲੈ ਜਾ।
ਮੋਟਰਸਾਈਕਲ ਇੱਥੋਂ ਜੇ ਕੋਈ ਹਿਲਾ ਗਿਆ ਨਾ, ਫਿਰ ਤੇਰੇ ਬਾਅਦ ਆਪਾਂ ਚਲਾ ਦਾਂਗੇ।
ਹੂੰ।
ਇੰਜਣ ਇੱਕ ਲੈ ਜਾਓ, ਟਾਇਰ ਇੱਕ ਲੈ ਜਾਓ।
ਜਿਹਨੇ ਧਾਰਨਾ ਨਾ ਕੀਤਾ ਹਲੇ।
ਯਾਰ ਮੈਂ ਬੈਠਾ।
ਉਹ ਨਹੀਂ, ਹੁਣ ਤੂੰ ਸਿੱਧਾ ਪਾਣੀ ਵਿੱਚ ਦੀ ਆਈਂ ਲੈ ਕੇ ਜਾਣਾ।
ਚੱਲ ਗਏ ਫਿਰ, ਆਈ ਵਾੜਦੇ ਫਿਰ।
ਆਇਓ ਇੱਥੇ ਵੀਡੀਓ ਬਣਦੀ ਬਾਬੇ ਵਾਲੀ ਏ।
ਫੜ ਕੇ ਰੱਖ।
ਆ ਫੜੀ।
ਆਇਓ ਫਿਰ, ਉਹਨਾਂ ਟਾਈਮ ਇੱਥੇ ਹੈਗੇ ਤੇ ਚੱਕਰ ਇੱਥੇ ਆਈਏ। ਜਦੋਂ ਬੇੜੀ ਲੈ ਕੇ ਆ ਗਏ ਫਿਰ ਚੱਲ ਵੜਾਂਗੇ। ਅਸੀਂ ਇੱਥੇ ਫਿਲਮ ਕੱਢੀ ਸੀ, ਬੜੀ ਘੈਂਟ, ਮੈਨੂੰ ਦੱਸ ਇਹਨੂੰ ਇੱਥੇ ਕੱਢੀ ਸੀ ਸਾਰੀ।
ਅੱਛਾ
ਉਹ ਯਾਰ ਮੈਂ ਹੈਗਾ
ਬੋਰਡ ਬੋਰਡ ਵੀ ਲੱਗਿਆ ਕਿਤੇ ਇੱਥੇ ਸਕੂਲ ਮਾਸਟਰ ਦਾ।
ਨਹੀਂ, ਪੈਸੇ ਪੂਸੇ ਤਾਂ ਨਹੀਂ ਹੈਗੇ, ਤੈਨੂੰ ਸਹੀ ਗੱਲ ਦੱਸਾਂ।
ਬਈ ਡੂੰਘਾ ਤਾਂ ਨਹੀਂ ਹੁਣ ਆਣਾ ਇਹ?
ਦਰਿਆ ਵੜ ਜਾ ਵਿੱਚ,
ਹਾਂ ਨਹੀਂ ਯਾਰ
ਊਂ ਹੀ ਆ, ਗੋਡੇ ਗੋਡੇ ਪਾਣੀ ਆ।
ਗੋਡੇ ਗੋਡੇ ਪਾਣੀ ਆ।
ਕਮਲਾ ਹੀ ਹੋਇਆ ਕੈਂਚੀ ਲਈ ਫਿਰਦਾ,
ਕੱਲ ਆਈ ਆ, ਗਾਂ ਲੈ ਕੇ ਆਈ ਆ।
ਆਹ ਵੇਖ ਲਾ, ਆਹ ਕਿੱਦਾਂ ਵਾ ਆ ਦੀਦਾ ਨਾ, ਇਹ ਡੁੱਬ ਜਾਂਦਾ।
ਕਮਲਾ ਹੀ ਹੋਇਆ ਕੈਂਚੀ ਲਈ ਫਿਰਦਾ।
ਪਰ
ਉਹ ਤਾਂ ਸਾਲਿਆ ਵੱਖਣਾ ਬੈਠਣਾ ਹੋ ਜਾਂਦੀਆਂ ਹੋਣਗੀਆਂ ਥਾਂ।
ਬਈ ਤੇਰੀ ਇੱਥੇ ਕੋਈ ਯਾਦ ਜੁੜੀ ਹੈ ਇੱਥੇ?
ਕਹਿੰਦੇ ਹਾਂ ਯਾਦ ਜੁੜੀ ਮੈਂ
ਤੇਰੀ ਇੱਥੇ ਯਾਦ ਜੁੜੀ ਹੈ ਕੋਈ?
ਹਾਂ, ਯਾਰ ਜੁੜੀ ਆਈ ਇੱਥੇ ਫਿਲਮ ਸ਼ੂਟ ਕੀਤੀ ਸੀ ਜਿਹੜੀ ਸਾਡੀ ਚੱਲੀ ਨਹੀਂ।
ਇੱਥੇ ਮੈਨੂੰ ਗੋਤੇ ਆਏ ਸੀ, ਜਿਹੜੀ ਚੱਲੀ ਨਹੀਂ, ਇੱਥੇ ਮੈਨੂੰ ਗੋਤੇ ਆਏ ਸੀਗੇ ਸੱਚੀ।
ਓਏ
ਹੂੰ।
ਆ ਯਾਰ ਨਾ ਪਾਣੀ ਇਦੋਂ ਜ਼ਿਆਦਾ ਸੀਗਾ ਤੇ ਭੈਣੀ ਮੇਲਾ ਸੀ ਭੇਜੇ ਕੇ ਪਿੰਡ, ਤੇ ਭੇਜੇ ਕੇ ਪਿੰਡ ਮੇਲਾ, ਤੇ ਮੇਲੇ ਤੋਂ ਅਗਲੇ ਦਿਨ ਨਾ ਬੇੜਾ ਛੱਡਣ ਆਏ ਸੀ।
ਹਾਂ ਹਾਂ
ਹੂੰ।
ਬੇੜਾ ਛੱਡਦੇ ਹੁੰਦੇ ਨਾ, ਬੇੜਾ ਛਡਾਉਣ ਆਏ ਅਸੀਂ।
ਹਾਂ।
ਉਹ ਉੱਥੇ ਛਡਾਇਆ ਬੇੜਾ, ਤੇ ਇਹ
ਅੱਛਾ।
ਹਾਂ।
ਕਹਿੰਦਾ ਵਿਚਾਲੇ ਛੱਡਣ ਜਾਣਾ ਵਾ, ਵੀ ਇੱਥੋਂ ਨਹੀਂ ਛੱਡਾਂ। ਮੈਂ ਅਸੀਂ ਵਾਹਵਾ ਜਾਣੇ ਦੇ ਵਿਚਾਲੇ ਚਲੇ ਗਏ, ਮੈਂ ਤੇ ਮੁੰਡਾ ਸੀ, ਅਸੀਂ ਉਹ ਉੱਥੇ ਵਿਚਾਲੇ ਗੁੜ ਮੀਂਹ ਬੰਦ, ਉੱਥੇ ਪਾਣੀ ਗੋਲ ਜਾ।
ਆਈ ਆਈ ਤੁਰ ਕੇ,
ਨਹੀਂ ਨਹੀਂ, ਤੈਰ ਕੇ ਗਏ।
ਤੈਰ ਕੇ ਹੀ ਵੇਨਾ ਮੈਂ ਵੀ।
ਤੇ ਮੈਂ ਤੁਰ ਕੇ ਗਏ ਨੂੰ ਗਾਂ ਇੱਥੇ ਇਹਨਾਂ ਦੇ ਬਹੁਤ ਅਰਸ਼
ਬਹੁਤ ਸੜਕ ਬਣੀ ਸੀ,
ਤੈਰ ਕੇ ਭੈਣ ਜੋਣਿਓ,
ਸੰਘਰਾਲੇ ਵਾਲੀਆਂ ਲੱਤਾਂ
ਸੜਕ ਬਣੀ
ਤੈਰ ਕੇ
ਲੱਗੀਆਂ ਸੀਗੀਆਂ ਵੀ।
ਤੁਰ ਕੇ ਕਹਿਣਾ ਨੇ
ਗਿਆ ਮੈਂ।
ਉਹ ਤੂੰ ਹੀ ਮਿੱਟੀ ਰੁੜ ਗਈ ਲੈ,
ਤੁਰ ਕੇ ਗਿਆ ਤੂੰ।
ਉਹ ਤੂੰ ਤੁਰ ਕੇ ਸੁਣਿਆ, ਤੈਰ ਕੇ ਗਿਆ, ਤੈਰ ਕੇ ਵੀਰ ਜੀ,
ਉਹ ਮਿੱਟੀ ਰੁੜ ਗਈ ਇੱਥੋਂ।
ਤੇ ਉਹ ਉੱਥੇ ਜੇ ਜਾ ਕੇ ਸਾਲੇ ਪੈਰ ਨਾ ਲੱਗਣ ਬਾਅਦ ਚੋਂ।
ਤੈਰ ਕੇ। ਓਏ
ਬਾਈ ਸਾਲਾ ਨਾ ਮੈਨੂੰ ਨਿਕਲਣ ਦਾ ਪਤਾ ਲੱਗੇ ਮੈਂ ਕਿੱਧਰੋਂ ਨਿਕਲਾਂ। ਉਹ ਵਾਹਵਾ ਕਿਸਮਤ ਚੰਗੀ ਸੀ, ਮੈਂ ਪੁੱਠਾ ਹੋ ਗਿਆ।
ਤੁਰ ਕੇ ਜਾਂਦੇ, ਇਹ ਕਿਹੜਾ ਪਾਇਰੇਟਸ ਆਫ ਕੈਰੀਬੀਅਨ ਸਾਲਾਜ਼ਾਰ ਵਾਲੇ ਆ ਵੀ ਐਂ ਪਾਣੀ ਦਾ ਥੱਲੇ
ਭੈਣ ਦੀ ਗੱਲ ਨਾ ਗੱਲ ਹੀ।
ਜਿਹੜੇ ਦਰਿਆ ਦੇ ਥੱਲੇ
ਮਤਲਬ ਵਿੱਚ ਤਾਂ ਤੂੰ ਵੜਿਆ ਦਰਿਆ ਦੇ।
ਹੈ।
ਨਹਾਉਣ ਦਾ ਬਹੁਤ ਨਹੀਂ ਆਉਂਦਾ।
ਡੁੱਬਣ ਦਾ ਵੀ ਬਹੁਤ ਨਜ਼ਾਰਾ ਆਉਂਦਾ ਹੋਊਗਾ।
ਨਹੀਂ, ਚੱਲਦੇ ਪਾਣੀ 'ਚ ਛੇਤੀ ਬੰਦਾ ਡੁੱਬਦਾ ਹੀ ਨਹੀਂ, ਚੱਲਦੇ ਪਾਣੀ 'ਚ ਨਹੀਂ ਡੁੱਬਦਾ।
ਹੂੰ। ਫਿਰ ਐਵੇਂ ਲੋਕ ਮਰ ਜਾਂਦੇ ਆ।
ਮੈਂ ਘੰਟੇ ਕੇ ਬਾਅਦ ਉੱਤੇ ਆਪੇ ਤਰ ਆਉਂਦਾ।
ਉਹ ਯਾਰ ਨਹੀਂ ਬੰਦਾ ਮਰਦਾ, ਤਰੀਕਾ ਮਾੜਾ ਮੋਟਾ ਤਾਂ ਬੰਦੇ ਨੂੰ ਹੋਵੇ, ਜਿਹਨੂੰ ਅਸਲੋਂ ਹੀ ਹੈ ਨਹੀਂ ਉਹ ਕਿੱਥੋਂ ਜਾ ਵੜੂ।
ਤੂੰ ਨੇ ਆਪੇ ਕਹਿਣਾ ਕਿ ਚੱਲਦੇ ਪਾਣੀ 'ਚ ਨਹੀਂ ਡੁੱਬਦਾ ਹੁੰਦਾ ਬੰਦਾ।
ਯਾਰ ਮਾੜਾ ਮੋਟਾ ਤਾਂ ਤਰੀਕਾ ਹੋਣਾ ਚਾਹੀਦਾ ਯਾਰ।
ਕਿਹਾ ਤਾਂ ਹੈਗਾ ਨੇ।
ਜਾਂ ਮੈਂ ਤੈਨੂੰ ਆਖ ਦਿੰਦਾ, ਤੂੰ ਉੱਥੇ ਵਿਚਾਲੇ ਜਾ ਕੇ ਨਾ ਪੁੱਠਾ ਪੈ ਜਾ,
ਹੂੰ।
ਆਹੋ
ਤੇ ਜੇ ਤੂੰ ਡੁੱਬ ਜੇ ਤੇ ਫੇਰ ਕਹੀ।
ਤੈਂ ਪੁੱਠਾ ਪੈਣਾ ਕੀ ਹੋ ਜਾਊਗਾ?
ਯਾਰ ਤੇਰੇ ਸਾਰੇ ਸਰੀਰ ਹੱਥ ਖਿਲਾਰਨੇ ਪੈਣੇ ਆ, ਬਸ ਲੱਤਾਂ ਸਿੱਧੀਆਂ ਰੱਖਣੀਆਂ ਪੈਣੀਆਂ ਵਾ।
ਵਾਹ, ਭਾਵੇਂ ਸਿੱਧਾ ਪੈ ਜਾ ਓਏ, ਮੈਂ ਭਾਵੇਂ ਸਿੱਧਾ ਪੈ ਜਾ, ਦਰਿਆ ਥੱਲੇ ਨੂੰ ਖਿੱਚ ਲਵੇ।
ਨਹੀਂ ਇਹ ਤਾਂ ਬਾਈ, ਇਹ ਨਹੀਂ ਬਾਈ ਹੋ ਹੀ ਨਹੀਂ ਸਕਦਾ ਯਾਰ। ਇਹ ਦੇਖਣ ਨੂੰ ਲੱਗਦਾ ਵੀ ਦਰਿਆ ਦਾ ਪਾਣੀ ਥੋੜਾ ਹੌਲੀ ਚੱਲਦਾ ਵਾ, ਜਦੋਂ ਅੰਦਰ ਪਾਣੀ ਦੇ
ਮੈਂ ਹੁਣੇ ਕਰਕੇ ਦਿਖਾ।
ਜੇ ਤੂੰ ਹੁਣੇ ਕੀਤਾ,
ਵੜਦੇ ਆ ਨਾ।
ਹਾਂ
ਜੇ ਇਹਨੇ ਹੁਣੇ ਐਵੇਂ ਕਰਤਾ ਸੀ, ਤੇਰੇ ਤਾੜੀਆਂ ਵਜਾਵਾਂ
ਨਹੀਂ, ਮੈਂ ਤਾਂ ਨਹੀਂ ਹੁੰਦਾ ਤਾੜੀਆਂ।
ਕਿਉਂ ਵੀ? ਤੇਰੀ ਹੌਸਲਾ ਅਫਜ਼ਾਈ ਕਰਾਂਗੇ, ਬਹੁਤ ਸੋਹਣਾ ਹੁਨਰ ਆ।
ਹਾਂ
ਹੋਰ ਤਾਂ ਕੀ ਕਰ ਸਕਦੇ ਆ?
ਨਹੀਂ ਮੈਂ
ਆ ਸੋਲਰ ਖਰਾਬ ਹੋ ਗਿਆ
ਚਲੋ ਉਹਨਾਂ ਨੂੰ ਮਾਰੋ ਆਵਾਜ਼ ਫਿਰ।
ਓਏ ਆ ਮੈਂ ਨਹੀਂ, ਜਦੋਂ ਨੰਗੇ ਨੰਗੇ ਉਦੋਂ ਕਰਨੀ ਆ।
ਉਧਰੋਂ ਇੱਧਰ ਆ ਗਏ ਜਦੋਂ।
ਇਹ ਜਦੋਂ ਉਧਰ ਇੱਧਰ ਆ ਗਏ ਤੇ ਜੋ ਨਾਲ ਨੂੰ ਆਪਾਂ ਦੂਜੀ ਲੰਘੇ ਉਹਨੂੰ ਕਹਿਣਾ ਬੰਦੇ ਦੇ ਦਿੰਦੇ।
ਹਾਂ,
ਇਹੋ ਜਿਹੇ ਹੀ ਆਪਣੇ ਕੰਮ, ਅਸੀਂ ਤਾਂ ਇੱਧਰ ਦੀ ਲੰਘ ਕੇ ਤੇ ਉੱਧਰ ਦੀ ਲੰਘਣ ਨੂੰ ਕੋਈ ਨਹੀਂ। ਜੇ ਇੱਧਰ ਦੀ ਜਾਣਾ ਆਉਂਦੇ ਆ ਵਾਪਸ ਆਉਂਦੇ, ਵਾਪਸ ਆਉਂਦੇ ਜਾਂਦੇ, ਤੇ ਜੇ ਉੱਧਰ ਦੀ ਲੰਘਿਆ ਬਸ ਅਸੀਂ ਇੱਥੇ ਹੀ ਆ।
ਜੇ ਉਹਨੂੰ ਪਹਿਲਾਂ ਹੀ ਤੇਰੇ ਕਰਤੂਤਾਂ ਦਾ ਪਤਾ ਹੋਇਆ ਫੇਰ।
ਪਤਾ ਹੀ ਇਹਨੂੰ। ਨਹੀਂ ਨਹੀਂ, ਉਹ ਆਪਣੇ ਨਾਲ ਨਹੀਂ ਕਰਦਾ, ਆਪਣੇ ਨਾਲ ਨਹੀਂ ਕਰਦਾ ਐ।
ਐਵੇਂ ਅਗਲੇ ਨੇ ਕਹਿਣਾ, ਐਵੇਂ ਅਗਲੇ ਨੇ ਕਹਿਣਾ
ਬਾਈ।
ਯਾਰ ਆਪਾਂ ਕਿਹੜਾ ਚਲਾਉਣ ਦੇਣੇ ਉਹਨੂੰ।
ਕਿੰਨੇ ਪੈਸੇ ਲੈਂਦੇ ਆ? 10 ਕੇ 20 ਲੈਂਦੇ?
5-10 ਲੈਂਦੇ, 5 ਕੁ ਲੈਂਦਾ ਹੋਊਗਾ ਆਪਣੇ ਤਾਂ, ਅਸੀਂ ਤਾਂ 5-5 ਦਿੰਦੇ ਹੁੰਦੇ ਸੀ।
ਐਵੇਂ ਸਾਲਿਆ
ਉਵੇਂ ਨਹੀਂ ਅਸੀਂ ਕਦੇ ਦਿੱਤੇ।
ਜੋ ਬਹਿ ਗਿਆ ਹੁਣ ਇਹ ਡਰ ਨਹੀਂ ਲੱਗਦਾ ਜਨਤਾ ਨੂੰ, ਐਂ ਬਹਿ ਜਾਂਦੇ ਹੁਣ।
ਕੋਈ ਨਹੀਂ, ਉਹ ਵਾਂਸ ਤੇ ਆ, ਜਦੋਂ ਰੱਸੇ ਤੇ ਹੋਈ ਫੇਰ ਤਾਂ ਜਾ ਵੜਾਂਗੇ, ਜਾਂ ਤਾਂ ਉਵੇਂ ਹੀ ਵੜਾਂਗੇ।
ਵਾਂਸ ਤੇ ਨਹੀਂ ਜਾਇਆ ਜਾਣਾ ਹਨਾ?
ਵਾਂਸ ਤੇ ਨਹੀਂ ਜਾ ਜਾਣਾ ਆਪਣੇ ਤੋਂ।
ਕਿਉਂ?
ਅੱਜ ਉਵੇਂ ਤਾਂ ਆਪਾਂ ਚਲਾ ਕੇ ਲੈ ਜਾਣੀ ਸੀ। ਲੈ ਤਾਂ ਵਾਂਸ ਤੇ ਵੀ ਜਾਵਾਂਗੇ, ਪਤਾ ਨਹੀਂ ਪਾਣੀ ਪੂਣੀ ਕਿੱਥੇ ਡੂੰਘਾ ਵਾ।
ਇਹ ਨਾ ਨਾ ਹੋਵੇ ਦਰਿਆ ਦੇਖਣਗੇ ਸਮੁੰਦਰ ਵੱਲ ਨੂੰ ਹੋ ਜਾਈਏ।
ਆ ਛੱਤ ਕਿੱਥੇ ਲੱਗੀ ਬਾਬੂ
ਆ ਪਰ
ਮੈਂ ਤਾਂ ਮੋਟਰਸਾਈਕਲ ਲੱਗੇ ਬਾਬੇ ਦੀ ਕਿਤੇ।
ਇਹਨਾਂ ਦੇ? ਇਹ ਕਿੱਥੇ ਆ? ਕੀ ਕਰ ਸਤਸੰਗ ਘਰ
ਨਾ ਪਿੰਡ
ਕਿਹਨੇ ਲਾਏ ਆ ਇਹ?
ਮੈਂ ਉਧਰੋਂ ਆਇਆ।
ਆਹੋ, ਮੈਂ ਕਿਹਾ
ਫੜ ਕੇ ਲਿਆਉਣੀ ਮੋਟਰਸਾਈਕਲ ਦੀ।
ਦੇ ਮੜੀ ਕੇ ਹੁਣ ਮੋਟਰਸਾਈਕਲ ਦੀ ਚਾਬੀ ਫੜ ਕੇ ਲਿਆਉਣਾ।
ਏਦਾਂ ਹੀ ਜਿੱਦਾਂ
ਮਸਾਂ ਕਿ ਸਤਸੰਗ ਘਰ ਬਣਿਆ, ਸਤਸੰਗ ਘਰ ਆ।
ਨਹੀਂ, ਬੂਟ ਪਾ ਕੇ, ਬੂਟ ਪਾ ਕੇ ਆਈ।
ਜਿਹੜਾ ਦਰਿਆ ਜਾਂਦਾ ਵਾ, ਇਹ ਦਰਿਆ ਐਂ ਪਿੱਛੇ ਹਟਿਆ ਵਾ, ਇਹ ਸਾਰੇ ਦਰਿਆ ਦੇ ਆਉਂਦੇ।
ਇਹ ਬਿਆਸਾਂ ਵਾਲੇ ਜੀ ਜਾਂਦਾ, ਇਹ ਵੀ ਦਰਿਆ।
ਇਹ ਬਿਆਸ ਦਰਿਆ ਹੀ ਬਿਆਸਾਂ ਦੇ ਜਾ ਕੇ ਮਿਲਦਾ, ਖੇਤ ਬਣ ਜਾਂਦੇ ਆ। ਤੇ ਖੇਤਾਂ ਦੇ ਵਿੱਚ ਹੀ ਆਦਾ ਸਾਰਾ ਉਗਾਉਂਦੇ ਆ। ਅੰਦਰ ਫੈਕਟਰੀ ਬਣੀ ਹੋਈ ਆ।
ਮੋਗੇ ਆ ਤਾਂ ਮੰਡੀ 'ਚ ਮਿਲਣਾ ਹੁਣ। ਹਾਂ, ਇਹ ਤੇ ਕਮਲਾ ਹੀ ਤੇ ਮਰਦਾ ਕੀ ਚਾਬੀ ਦੇ, ਇਹ ਤੇ ਕਮਲਾ ਹੀ ਚਾਬੀ ਦੇ ਮਗਰ।
ਨਾ ਚਲਾਣਾ ਹੀ ਉੱਥੇ Bobby.
ਇਹ ਤਾਂ ਅੱਗੇ ਬੜੇ ਬੰਦੇ ਨੇ ਮੋਟਰ ਚਕਾਏ ਇੱਥੋਂ।
ਭੈਣ ਨੂੰ ਬੜੀ ਨਹੀਂ, ਮੈਂ ਤਾਂ ਨਹੀਂ ਜਾਂਦਾ ਆਪਣੇ ਤਾਂ ਕੈਮਰਾ
ਫਲ ਲੈ ਤੂੰ
ਗਿਆ ਜਾ ਫਿਰ ਕਰ।
ਕਰਦਾ ਕੀ ਚਲਾ ਤੂੰ ਕਰ ਕਰ
ਮੈਨੂੰ ਕੀ ਪਤਾ, ਅਸੀਂ ਬੈਠੇ ਪਹਿਲੀ ਵਾਰੀ ਤਾਂ।
ਲਿਆ ਓਏ।
ਉਹ ਰੱਸਾ ਹੀ ਖਿੱਚਣਾ, ਖਿੱਚ ਲੈ।
ਜੀ ਆਓ। ਇੱਥੇ ਘਰੇ ਵੀ ਚੋਰੀਆਂ ਕਰਨ ਲੋਕਾਂ ਦੇ ਮੋਟਰਾਂ ਤੋਂ ਪਾਉਂਦਾ।
ਓਏ ਕੰਪੀ ਮਰਵਾਨ ਉਦੋਂ ਭੈਣ ਚੋਦਾ।
ਮਰਨ ਵਾਲਾ ਕੰਮ ਹੀ ਤੇਰਾ।
ਕਿੱਧਰ ਤੋਰਤੀ ਕੰਜਰ ਨੇ।
ਉਹਨੇ ਕਿੱਥੇ ਜਾਣਾ?
ਚੱਲ ਬਾਈ ਕਿਨਾਰੇ ਯਾਰ।
ਕਮਲਾ ਹੈ, ਇਹ ਗੱਭਰੂ ਕਮਲਾ ਬੜਾ ਅੱਜ ਫੇਰ ਡਰ ਜਿਹਾ ਲੱਗੀ ਜਾਂਦਾ ਸਾਡਾ ਗੋਲੀ ਨਾ ਦਵੇ ਭੈਣ।
ਹੋਰ ਸਾਲਿਆ ਮੈਂ ਹੋਰ ਨਾ ਚਲਾਉਣਾ।
ਤੇ ਮੈਂ ਕਿਸੇ ਨਾਲ ਨਹੀਂ ਹੁੰਦਾ
ਉਹ ਮੈਂ ਖੇਤੋਂ ਕੁੜੀ ਹੈਗਾ ਗਾਂ ਫੋਟੋ ਵੀ ਇੰਸਟਾ ਦੇ ਕ੍ਰੀਏਟਰ ਬੰਦੇ ਆ, ਫੇਮਸ ਫੇਮਸ, ਉਹਨਾਂ ਨੂੰ ਚੈਲੰਜ ਆ ਵੀ ਸਾਡੇ ਨਾਲ ਫੋਟੋ ਖਿਚਾਓ, ਤੁਹਾਡੇ ਇੰਸਟਾਗ੍ਰਾਮ ਤੇ ਪੋਸਟ ਕਰਾਂਗੇ, ਉਹ ਤੁਹਾਡੇ ਬਹੁਤ ਵੱਡੇ ਫੈਨ, ਸਾਨੂੰ ਮਿਲਣ ਦਾ ਇੱਕ ਵਾਰ ਮੌਕਾ ਮਿਲਿਆ ਤੇ ਪਾਓ 1 ਲੱਖ ਦੇ ਧੰਨਵਾਦ ਕਰਕੇ ਸਾਡੀ ਫੋਟੋ ਖਿਚਾ ਕੇ ਪੋਸਟ ਕਰੋ। ਕੋਈ ਇੱਕ ਅੱਧਾ ਤਾਂ ਆਊਗਾ ਸਾਲਿਓ।
ਯਾਰ। ਇਹ ਤਾਂ ਬੰਨ ਹੀ ਬੜਾ ਛੋਟਾ ਕੁੜੀ ਉਹਦੇ ਉੱਤੋਂ ਟੱਪ ਜਾਂਦਾ ਪਾਣੀ।
ਜੱਸੀ ਨਹੀਂ ਉਹੀ ਛਿੰਗ ਮੋਣ ਛਿੰਗ ਚੋ ਜਿੰਗਲ ਵਾਲਾ ਉਹ ਇੱਥੇ ਲੈ ਜਾਣਾ ਕਰਕੇ ਉਹਨੂੰ।
ਅੱਛਾ,
ਅਰੇ ਮੇਰੇ ਘਰ ਦੇ ਕਹਿੰਦੇ ਕਿੱਥੇ ਸੀਗੇ ਤੁਸੀਂ? ਆਏ ਗੰਦੀਆਂ ਪਿੱਲੀਆਂ ਥਾਵਾਂ ਤੇ ਨਾ ਜਾਇਆ ਕਰੋ। ਮੈਂ ਫਿਰ ਕਿਹਾ, ਮੈਂ ਕਿਹਾ ਕੋਈ ਗੰਦੀ ਪਿੱਲੀ ਨਹੀਂ, ਮੈਂ ਕਿਹਾ ਨਹਿਰ ਸੀ ਦੇ ਨਾਲ
ਉਹ ਝਾੜ ਆ ਨਹਿਰ ਦੇ ਨਾਲ ਘਰ ਤੇ।
ਨਹਿਰ ਉੱਥੇ ਕਿਹੜੀ ਆ?
ਨਹਿਰ ਹੀ ਕਹਿਣਾ ਉਹਨਾਂ ਨੂੰ ਦਰਿਆ ਕਹਿ ਦਿੰਦੇ ਤੇ ਉਹਨਾਂ ਨੇ ਊਂ ਬੰਦ ਲੈ ਜਾਣੀ, ਉਹਨਾਂ ਨੇ ਦਰਿਆ ਨਹੀਂ।
ਕਿਹੜੀ ਜਿੰਗੀ ਬੁੰਗੀ ਵਾਲੀ? ਉਹ ਦਰਿਆ ਤੇ ਕਿਹੜੀ ਬੰਨ ਤੇ ਸੀ ਮੰਡੀ ਦੇ ਨਾਲ।
ਉਹ ਆਹੋ, ਉਹਨਾਂ ਨੂੰ ਦੱਸਤਾ ਦਰਿਆ ਬੰਨ, ਉਹਨਾਂ ਨੇ ਊਂ ਬੰਦ ਲੈਣਾ, ਉਹਨਾਂ ਨੇ ਕਹਿਣਾ ਦਰਿਆ ਦੇ ਤੁਸੀਂ। ਸਾਡਾ ਚੈਲੰਜ ਐਕਸੈਪਟ ਕਰੋ, ਜਿਹੜਾ ਐਕਸੈਪਟ ਕਰੂ ਉਹਨੂੰ ਲੱਖ ਰੁਪਈਆ ਇਨਾਮ ਦਾਂਗੇ।
ਇੱਥੇ ਜ਼ਿਆਦਾ
ਦਾਦਾ ਏਡੀ ਵੀ ਕੋਈ ਗੱਲ।
ਬਲੌਰ ਬੜਾ ਹੁੰਦਾ ਪਿਆ ਮਗਰੋਂ ਓਏ।
ਸੂਰਜਾਂ ਨੂੰ ਨਾ।
ਜਿਆਦੇ ਦੰਦ ਨਾ ਕੱਢ, ਭੈੜਾ ਲੱਗਦਾ। ਥੋੜਾ ਮੂੰਹ ਐ ਨੂੰ ਕਰਦਾ ਥੋੜਾ ਜਿਹਾ।
ਨਹੀਂ ਯਾਰ, ਬੱਕਰੀ ਵਰਗੇ ਆਉਂਦੇ ਦੰਦ ਜੇ ਇਧਰ।
ਨਹੀਂ, ਦੰਦ ਹੋਰ ਜਾਂਦੇ, ਦੰਦ ਨਾ ਕੱਢ।
ਦੰਦ ਨਾ ਵਿਖਾ ਯਾਰ ਤੂੰ, ਵੈਸੇ ਸਮਾਈਲ ਦੇ, ਵੈਸੇ ਸਮਾਈਲ ਦੇ।
ਹਲਕੀ ਜੀ, ਹਲਕੀ ਜੀ
ਹਾਂ
ਆਹ ਫੋਟੋ ਚੈੱਕ ਕਰ ਤੇ ਉਹ ਚੈੱਕ ਕਰ ਇਧਰ
ਹਾਂ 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 ਹਾਂ।
Thank you bro.
ਆ ਵੇਖ,
ਦਾ ਦੇਵਤਾ ਇਮੋਸ਼ਨਲ ਹੋ ਕੇ ਪ੍ਰਗਟ ਹੋ ਜਾਂਦਾ ਹਨਾ, ਪ੍ਰਗਟ ਹੋ ਜਾਂਦਾ।
ਅੱਛਾ,
ਉਹ ਕਹਿੰਦਾ ਹੋਰ ਗੱਲਾਂ ਦੀਆਂ ਗੱਲਾਂ, ਤੁਸੀਂ ਮੈਨੂੰ ਇਹ ਦੱਸੋ ਐਡੀਆਂ ਗੱਲਾਂ ਤੁਸੀਂ ਲਿਆਉਣੇ ਕਿੱਥੋਂ ਆ ਹਨਾ।
ਇੰਨੀਆਂ ਭੋਰਦੇ ਕਿਵੇਂ ਆ?
ਆ ਭੋਰ ਦੇ, ਭੋਰ ਦੇ।
ਬਾਕੀ ਦਾ ਸਸਪੈਂਸ ਤੁਹਾਨੂੰ ਬਾਅਦ ਚ ਦੱਸਾਂਗੇ ਵੀ ਮੇਨ ਗੱਲ ਕੀ ਹੈ।
ਹਾਂ ਓਏ, ਤੇ ਐਤਵਾਰ ਨੂੰ ਹੁਣ ਸਾਰੇ ਵਿਹਲੇ ਆ ਨਾ?
ਪ੍ਰਿੰਸੀਪਲ ਸਾਹਿਬ।
ਪਹਿਲਾ ਪ੍ਰੋਫੈਸਰ
ਓਏ ਯਾਰ, ਉਹ ਪਹਿਲਾਂ ਕੀ ਬੋਲਿਆ ਸੀ?
ਪ੍ਰੋਫੈਸਰ, ਪ੍ਰੋਫੈਸਰ,
ਪ੍ਰੋਫੈਸਰ ਸਾਹਿਬ ਨਹੀਂ, ਪ੍ਰਿੰਸੀਪਲ ਸਾਹਿਬ।
ਸਾਰਿਆਂ ਦੀ ਬਣਾਉਣੀ ਆ ਵੀਡੀਓ ਓਏ, ਉਹ ਸਾਰਿਆਂ ਦੀ ਬਣਾਉਣੀ ਆ।
ਪ੍ਰਿੰਸੀਪਲ ਕਹਿੰਦੇ ਆ।
ਚੱਲ ਠੀਕ ਆ।
प्रिंसिपल साहब, मैं कॉलेज में इतनी मोहब्बत भर दूंगा, आप भी करने लग जाओगे।
ਚੰਗੀ ਕਹਿ ਸਕਦੇ।
ਪੂਰਤੀ।
ਪ੍ਰਿੰਸੀਪਲ ਸਾਹਿਬ ਇਤਨੀ ਮਰਦ ਭਰ ਜੂਗਾ ਕਿਆ ਵੀ ਮਰਦ ਕਰਦੇ ਲੱਗੇਗਾ।
ਮੈਂ ਕਾਲਜ ਵਿੱਚ
ਇਹ ਪੋਸਟ ਕਰਦੇ ਆ।
ਕਿੱਥੇ ਆਇਆ ਖੜਾ ਮੇਰਾ ਮੋਟਰਸਾਈਕਲ?
ਉਹ ਵੇ ਖੜੋ ਛਪਾ ਪਪੂਲਰ ਨੂੰ ਸਾਹਮਣਾ ਹੁੰਦੀ ਆ ਤੇਰੀ ਆਪ
ਇਹ ਕਮਾਲ ਹੋ ਗਿਆ ਕਮਾਲ ਹੋ ਗਿਆ।
ਹੈ। ਓਏ ਬਲੈਕ ਵਾਲੀ ਉਹ ਕਰਦੇ ਆ ਪੋਡਕਾਸਟ ਕਰਦੇ ਆ ਕਿ ਬੇੜੀ ਤੇ ਭੇਜੇ ਆ।
ਹੈ
ਇਹਨੂੰ ਫਸਾਉਣੇ ਆ।
ਨਹੀਂ, ਉਹਦਾ ਕਰ ਲਈ, ਕੰਤੇ ਦਾ ਪੋਡਕਾਸਟ ਕਰਨਾ। ਹਾਂ, ਇਧਰ ਉਦਾਂ।
ਬਈ ਹੁਣ ਸਾਰਾ ਕੁਝ ਨਾਲ ਨਾਲ ਲਾਲ ਗੁੱਟ ਤੇ ਆ ਬੰਨੀ ਫਿਰਦਾ ਆ ਵੀ ਲਾਲ ਲਈ ਫਿਰਦਾ।
ਫਿਰ ਇਹੀ ਕਿਹਾ ਜਾਊਗਾ, ਮੋਟਰਸਾਈਕਲ ਕਿਸ਼ਤੀ ਚੋਂ ਬਾਹਰ ਕੱਢਣ ਲੱਗਾ, ਨਾਲ ਡਿੱਗ ਪਿਆ।
ਓਏ, ਇਹਦੀ ਪੋਡਕਾਸਟ ਕਰਨੀ ਕਰਨੀ, ਭਾਵੇਂ ਜਿਹੜਾ ਕੋ ਮਰਜ਼ੀ ਹੋ ਜਾਏ। ਅੱਛਾ।
ਸਾਲ ਲੱਗ ਜਾਣਾ ਬਣਾਉਂਦੇ।
ਨਹੀਂ
ਓ ਯੈਸ ਯੈਸ,
ਨਹੀਂ ਨਹੀਂ, ਇਹੀ ਕਹਿਣਾ ਤੁਹਾਡਾ ਐਕਸਪੀਰੀਅੰਸ ਕਾਹਦਾ ਵਾ?
ਤੂੰ ਤੇਰਾ ਹੈ ਕਾਹਦਾ?
ਹੈ, ਮੈਂ ਕਹਿਣਾ ਮੇਰਾ ਪਿਓ 15।